ਕੱਪੀ ਕਰਨ ਚਾਹੁੰਗੇ ਜੀ ਕਾਲ ਦਿੱਤੀ ਗਈ ਆ ਦਰਬਾਰ ਸਾਹਿਬ ਉਤੇ ਹੋਏ ਹਮਲੇ ਦੀ ਪੀੜ ਦੇ ਵਜ੍ਹਾ ਤਲਵਾਲ ਸਾਲਾ 6 ਜੂਨ ਅੰਮ੍ਰਿਤਸਰ ਬਾਂਦੀ ਕਾਲ ਦਿੱਤੀ ਗਈ ਸੀ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਇਹ ਕਾਲ ਦਿੰਦੇ ਆ ਰਹੇ ਹਾਂ ਔਰ ਅੰਮ੍ਰਿਤਸਰ ਦੇ ਹਰੇਕ ਵਰਗ ਨੇ ਹਮੇਸ਼ਾ ਹੀ ਆਪਣੇ ਕਾਰੋਬਾਰੀ ادارے ਇਸ ਦਿਨ ਬੰਦ ਰੱਖ ਕੇ ਸਾਡਾ ਸਹਿਯੋਗ ਦਿੱਤਾ ਹੈ ਅਸੀਂ ਹਰੇਕ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇਸ ਪੀੜਾ ਤੇ ਸ਼ਾਮਲ ਹੁੰਦੇ ਨੇ ਔਰ ਅੱਗੇ ਤੋਂ ਵੀ ਅਸੀਂ ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ادارے ਹਰ ਸਾਲ ਜਿਹੜੇ ਆ ਉਹ ਪੱਕੇ ਬੰਧ ਰੱਖ ਕੇ ਸਾਡੇ ਸਪੀੜਾ ਦੇ ਵਿੱਚ ਹਰ ਸਾਲ ਸ਼ਾਮਿਲ ਹੋਇਆ ਕਰਨਗੇ ਇਸੇ ਆਸ ਦੇ ਨਾਲ ਅਸੀਂ ਉਹਨਾਂ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਇਸ ਨੂੰ ਕਾਮਯਾਬ ਕਰਕੇ ਬੰਧ ਨੂੰ ਇੱਕ ਜਿੱਥੇ ਸਾਡੇ ਨਾਲ ਸਾਡੀ ਪੀੜਾ ਵੀ ਸ਼ਾਮਿਲ ਹੋਏ ਨੇ ਉੱਥੇ ਸਟੇਟ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਕਿ ਪੰਜਾਬ ਦੀਆਂ ਸਾਰੀਆਂ ਕਮਿਊਨਿਟੀ ਸਿੱਖ ਦੂਸਰੇ ਦੇ ਨਾਲ ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਆਂ ਨੇ ਸੋ ਜਿਸ ਤਰੀਕੇ ਦੇ ਨਾਲ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਸੰਘਰਸ਼ ਨੂੰ ਸਿਰਫ ਸਿੱਖਾਂ ਦੇ ਸੰਘਰਸ਼ ਤੱਕ ਸੀਮਿਤ ਕੀਤਾ ਜਾ ਰਿਹਾ ਹੈ ਵਾ ਅੱਜ ਦਾ ਹੀ ਬੰਧ ਦੀ ਕਾਲ ਦੇ ਵਿੱਚ ਜਿਸ ਤਰੀਕੇ ਨਾਲ ਸਾਰੀਆਂ ਕਮਿਊਨਿਟੀਜ਼ ਨੇ ਸਾਥ ਦਿੱਤਾ ਆ ਉਹ ਇੰਡੀਆ ਸਟੇਟ ਦੇ ਉਸ ਪ੍ਰੋਪਾਗੈਂਡੇ ਦੇ ਉੱਤੇ ਚਪੇੜ ਆ ਉਹਦੇ ਮੋਹ ਦੇ ਉੱਤੇ ਕਿ ਆਹ ਵੇਖੋ ਪੰਜਾਬ ਦੇ ਸਾਰੀਆਂ ਦੀ ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਨੇ ਉਹ ਇਸ ਹਮਲੇ ਦੇ ਵਿਰੋਧ ਦੇ ਵਿੱਚ ਇਕੱਠੀਆਂ ਨੇ ਸੋ ਸਾਡਾ ਸੰਘਰਸ਼ ਜਿਹੜਾ ਇਕੱਠਾ ਆ ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਅਸੀਂ ਇਕੱਠੇ ਹੋ ਕੇ ਸੰਘਰਸ਼ ਨੂੰ ਜਿਹੜਾ ਮੰਜ਼ਿਲ ਤੱਕ ਲੈ ਕੇ ਜਾਣ ਦੇ ਲਈ ਕਾਮਯਾਬੀ ਦੇ ਲਈ ਜਿਹੜਾ ਯਤਨ ਸ਼ੀਲ ਕਰੀ। ਅੱਜ ਕੱਲ ਤਾਂ ਇਹ ਜਥੇਦਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਪਲੇਟਫਾਰਮ ਤੇ ਇਕੱਠੇ ਹੋ ਦੀ ਲੋੜ ਹੈ ਜੇ ਸਰਕਾਰਾਂ ਨੂੰ ਅਸੀਂ ਦਬਾਉਣਾ। ਬਿਲਕੁਲ ਇਹ ਤਾਂ ਹਮੇਸ਼ਾ ਰਹੀ ਹੈ ਗੱਲ ਇਹ ਹਰ ਵਾਰ ਕੀਤਾ ਜਾਂਦਾ ਹੈ ਪਰ ਇਹ ਮੈਨੂੰ ਲੱਗਦਾ ਕਿ ਇਸ ਤੋਂ ਅੱਗੇ ਵਧਣ ਦੀ ਜ਼ਰੂਰਤ ਆ। ਅਕਾਲ ਤਖਤ ਸਾਹਿਬ ਤੇ ਜਥੇਦਾਰ ਨੂੰ ਸਿਰਫ ਬ ਸਗੋਂ ਜੀ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਉਹਨਾਂ ਨੂੰ ਅੱਗੇ ਹੋ ਕੇ ਇਸ ਦੀ ਪਹਿਲ ਕਦਮੀ ਕਰਦੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਨਾ ਚਾਹੀਦਾ ਬਟ ਉਹ ਇਕੱਠ ਜਿਹੜਾ ਆ ਉਹ ਸਿਰਫ ਸ਼੍ਰੋਮਣੀ ਕਾਲਦਿਰ ਬਾਦਲ ਨੂੰ ਮਜ਼ਬੂਤ ਕਰਨ ਦੀ ਹੈ ਜੇ ਉਹਦੇ ਚ ਬੋ ਆਏਗੀ ਫਿਰ ਉਹ ਇਕੱਠ ਜਿਹੜਾ ਕਿਸੇ ਵੀ ਕੰਮ ਦਾ ਨਹੀਂਗਾ ਜੇ ਪੰਜਾਬ ਤੇ ਪੰਥਕ এজেন্ডਿਆਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਕੋਈ ਵੀ এজেন্ডਾ ਉਲੀਕਿਆ ਜਾਏਗਾ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸਹਿਯੋਗ ਦੇਣਾ ਬਿਲਕੁਲ ਅੰਮ੍ਰਿਤਸਰ ਦੇ ਲੋਕ ਹਰ ਸਾਲ ਚੰਗਾ ਹੁੰਘਾਰਾ ਮਿਲ ਬਿਲਕੁਲ ਅੰਮ੍ਰਿਤਸਰ ਦੇ ਲੋਕ ਹਰ ਸਾਲ ਚੰਗਾ ਹੁੰਘਾਰਾ ਸਾਨੂੰ ਦਿੰਦੇ ਨੇ ਅੱਜ ਵੀ ਤੁਸੀਂ ਵੇਖ ਸਕਦੇ ਹੋ ਨਿੱਕੇ ਤੋਂ ਨਿੱਕੇ ਤੋਂ ਲੈ ਕੇ ਵੱਡੇ ਤੋਂ ਵੱਡਾ ਸਾਰਾ ਆਧਾਰਾ ਜਿਹੜਾ ਬੰਦ ਆ ਆਵਾਜ਼ਾਂ ਜੀ ਅਸੀਂ ਕਦੀ ਨਹੀਂ ਰੋਕੀ ਨਾ ਹੀ ਕਦੀ ਰੋਕਾਂਗੇ ਔਰ ਐਮਰਜੈਂਸੀ ਸਵਾਵਾਂ ਵੀ ਜਿਹੜੀਆਂ ਲਗਾਤਾਰ ਜਾਰੀ ਰਹਿੰਦੀਆਂ ਨੇ ਚਾਹੇ ਮੈਡੀਕਲ ਹੋਣ ਹਸਪੀਟਲ ਹੋਣ ਉਸ ਤੋਂ ਇਲਾਵਾ ਬਾਕੀ ਜਿੰਨੇ ਵੀ ਸਰਕਾਰੀ ਤੇ ਪ੍ਰਾਈਵੇਟ ادارے ਨੇ ਸਾਰੇ ਬੰਦ ਨੇ ਸੋ ਉਹਦੇ ਲਈ ਅਸੀਂ ਅੰਮ੍ਰਿਤਸਰ ਦੀਆਂ ਸਾਰੀਆਂ ਕਮਿਊਨਿਟੀਜ਼ ਦਾ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਵੱਲੋਂ ਕਿਦਾਂ ਦਾ ਸੰਯੋਗ ਪ੍ਰਸ਼ਾਸਨ ਦਾ ਬਿਲਕੁਲ ਠੀਕ ਰਹਾ ਅਸੀਂ ਪਿਛਲੇ 90 ਸਾਲਾਂ ਤੋਂ ਜਿਹੜਾ ਆ ਲੋਕਾਂ ਦੇ ਕੋਲ ਜਾ ਜਾ ਕੇ ਅਪੀਲ ਕਰਦੇ ਆ ਇਸ ਕਰਕੇ ਸਾਨੂੰ ਕੋਈ ਬਹੁਤੀ ਸਮੱਸਿਆ ਨਹੀਂ ਆਉਂਦੀ ਨਾ ਹੀ ਪ੍ਰਸ਼ਾਸਨ ਨੂੰ ਇਸ ਗੱਲ ਦੀ ਸਮੱਸਿਆ ਆਉਂਦੀ ਆ ਕਿਉਂਕਿ ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੇ ਸਾਡੀ ਬੇਨਤੀ ਹੁੰਦੀ ਆ ਲੋਕਾਂ ਨੂੰ ਔਰ ਲੋਕ ਸਾਡੀ ਬੇਨਤੀ ਨੂੰ ਸਵਿਕਾਰ ਕਰਦੇ ਨੇ ਔਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦੇ ਵਿੱਚ ਜਿਹੜਾ ਈਜ਼ ਰਹਿੰਦਾ ਕਿਉਂਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਉਹ ਲਾਇਟ ਆਰਡਰ ਦੀ ਪ੍ਰੋਬਲਮ ਜਿਹੜੀ ਕ੍ਰੀਏਟ ਨਹੀਂ ਕੀਤੀ ਜਾਂਦੀ ਜੀ ਸਰ ਆ ਜੀ ਰਪਾਂ ਦਾ ਸਤਿਕਾਰ ਕਰਦੇ ਦਰਬਾਰ ਸਾਹਿਬ ਹਮਲੇ ਦੀ ਜਿਹੜਾ ਸਾਡਾ ਤੀਜਾ ਉਸ ਦੇ ਪ੍ਰੋਟੈਸਟ ਵਜੋਂ ਦਲ ਖਾਲਸਾ ਵੱਲੋਂ ਅਮਰਸਰ ਬੰਦੀ ਕਾਲ ਦਿੱਤੀ ਗਈ ਸੀ ਅਮਰਸਰ ਵਾਸੀਆਂ ਨੇ ਸਾਡੀ ਕਾਲ ਤੇ ਹੰਗਾਰਾ ਦਿੰਦੇ ਹੋਏ ਅੱਜ ਅਮਰਸਰ ਬੰਦ ਰੱਖਿਆ ਅਸੀਂ ਧੰਨਵਾਦ ਕਰਦੇ ਹਾਂ ਅਮਰਸਰ ਦੇ ਲੋਕਾਂ ਦਾ ਬੰਦ ਜਿਹੜਾ ਇੱਕ ਆਪਣੀ ਗੱਲ ਕਹਿਣ ਦਾ ਆਪਣੀ ਆਪਣੇ ਐਂਗਰ ਦਾ ਨੂੰ ਐਕਸਪ੍ਰੈਸ ਕਰਨ ਦਾ ਬੈਸਟ ਡੈਮੋਕਰੈਟਿਕ ਟੂਲ ਹੈ ਲੋਕਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਲੋਕਾਂ ਦੀ ਆਵਾਜ਼ ਹੁੰਦੀ ਹੈ ਲੋਕਾਂ ਦਾ ਇੱਕ ਤਰੀਕੇ ਦੇ ਨਾਲ ਫਤਵਾ ਹੁੰਦਾ ਹੈ ਲੋਕਾਂ ਨੇ ਇਹ ਆਪਣੀ ਆਵਾਜ਼ ਦਿੰਦੀ ਹੈ ਕਿ ਲੋਕਾਂ ਨੂੰ لوکاں ਨੂੰ ਜਿਹੜਾ ਭਾਰਤ ਸਰਕਾਰ ਨੇ 40 ਸਾਲ ਪਹਿਲਾਂ ਇੱਕ ਗੁਨਾਹ ਕੀਤਾ ਸੀ ਲੋਕਾਂ ਨੂੰ ਭੁੱਲੇ ਨਹੀਂ ਆਂ ਔਰ ਲੋਕਾਂ ਨੂੰ ਇਹ ਇਹ ਗੱਲ ਸਰਕਾਰ ਦਾ ਜਿਹੜਾ ਗੁਨਾਹ ਹੈ ਉਹ ਲੋਕਾਂ ਨੂੰ ਇਹ ਅਹਿਸਾਸ ਹੈ ਕਿ ਉਹ ਗਲਤ ਕੀਤਾ ਸੀ ਉਸ ਵੇਲੇ ਦੀ ਸਰਕਾਰ ਨੇ ਉਸ ਵੇਲੇ ਦੀ ਸਰਕਾਰ ਨੇ ਜਿਸ ਤਰ੍ਹਾਂ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਸੈਂਕੜੇ ਸ਼ਰਦਾਲੂਆਂ ਨੂੰ ਮਾਰਿਆ ਇਹ ਇੱਕ ਬਲੰਡਰ ਸੀ ਇੱਕ ਸੈਨਸ ਸੀ ਗੁਨਾਹ ਸੀ ਔਰ ਲੋਕਾਂ ਨੇ ਅੱਜ ਬੰਦ ਦੇ ਵਿੱਚ ਸ਼ਾਮਲ ਹੋ ਕੇ ਗਵਰਨਮੈਂਟ ਨੂੰ ਇੱਕ ਮੈਸੇਜ ਦਿੱਤਾ ਇੱਕ ਸਟਰੋਂਗ ਮੈਸੇਜ ਦਿੱਤਾ ਔਰ ਬੰਦ ਇੱਕ ਵਾਈਡ ਸਪਰੈਡ ਮੈਸੇਜ ਦੇਣ ਦਾ ਇੱਕ ਤਰੀਕਾ ਹੁੰਦਾ ਹੈ ਔਰ ਉਹ ਵਾਈਡ ਸਪਰੈਡ ਮੈਸੇਜ ਅੱਜ ਗਿਆ ਹੈ ਸਰਕਾਰ ਤੋਂ ਕਿ ਲੋਕ ਉਹਨਾਂ ਦੀਆਂ ਪਾਲਿਸਿਸ ਤੋਂ ਉਹਨਾਂ ਦੀ ਉਹਨਾਂ ਦੇ ਤਰੀਕੇਕਾਰ ਤੋਂ ਖਫਾ ਨੇ ਗੁੱਸਾ ਨੇ ਨਰਾਜ਼ ਨੇ ਔਰ ਲੋਕਾਂ ਨੂੰ ਪਸੰਦ ਨਹੀਂ ਹੈ ਜਿਸ ਤਰੀਕੇ ਦੇ ਨਾਲ ਉਹ ਐਂਟੀ ਹਿਊਮਨ ਐਕਸ਼ਨਸ ਆਪਰੇਸ਼ਨਸ ਕਰਦੇ ਨੇ ਸਿੰਘ ਸਾਹਿਬ ਨੇ ਸੰਦੇਸ਼ ਵੀ ਬਣਾ ਕਿਤਰਾ ਸੰਦੇਸ਼ ਲੱਗਦਾ ਹੈ ਤੁਹਾਨੂੰ ਸਿੰਘ ਸਾਹਿਬ ਦਾ ਸੰਦੇਸ਼ ਓਕੇ ਸੀ ਸੈਟੀਸਫੈਕਟਰੀ ਸੀ ਉਹਨਾਂ ਨੇ ਬਹੁਤ ਬਾਈਟਸ ਸਪਰੈਡ ਗੱਲਾਂ ਕੀਤੀਆਂ ਨੇ ਔਰ ਇਹ ਸਾਰੀਆਂ ਗੱਲਾਂ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ ਲੇਕਿਨ ਉਹਨਾਂ ਨੇ ਸਾਮਪ ਕੀਤਾ ਹੈ ਔਰ ਜਦੋਂ ਤਖਤ ਤੋਂ ਪੜਿਆ ਜਾਂਦਾ ਹੈ ਤਾਂ ਉਹਦੀ ਇੱਕ ਵੱਡੀ ਵੈਲਿਊ ਹੁੰਦੀ ਹੈ ਉਹਦੀ ਇੱਕ ਕਦਰ ਹੁੰਦੀ ਹੈ ਔਰ ਜਦੋਂ ਤਖਤ ਤੋਂ ਪੜਿਆ ਜਾਂਦਾ ਤੇ ਕੌਮ ਨੂੰ ਤਾਂ ਉਹ ਕੌਮ ਨੂੰ ਤਾਂ ਉਹ ਰੋਣਾ ਦਿੰਦਾ ਹੀ ਹੈ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਤੱਕ ਉਹ ਮੈਸੇਜ ਕਿਵੇਂ ਪਹੁੰਚਦਾ ਹੈ ਸਰਕਾਰ ਉਹਨੂੰ ਕਿਵੇਂ ਲੈਂਦੀ ਹੈ ਹਾਊ ਗਵਰਨਮੈਂਟ ਰੀਐਕਟ ਜੈ ਸਿੰਘ ਸਾਹਿਬ ਕਹਿ ਰਹੇ ਨੇ ਕਿ ਬੰਦੀ ਸਿੰਘ ਛੱਡੋ ਤੇ ਸਰਕਾਰ ਨਹੀਂ ਛੱਡਦੀ ਤੇ ਸਾਡੇ ਸਿੱਖਾਂ ਨੂੰ ਸਮਝ ਆਣੀ ਚਾਹੀਦੀ ਕਿ ਜਿਹੜਾ ਸਾਡੇ ਤਖਤ ਦੀ ਗੱਲ ਨਹੀਂ ਮੰਨ ਰਿਹਾ ਉਹ ਸਾਡੀ ਕਾਦੀ ਸਰਕਾਰ ਹੈ ਸਾਡੀ ਕਾਦੀ ਗਵਰਨਮੈਂਟ ਹੈ ਸਾਡਾ ਕਾਦਾ ਦੇਸ਼ ਹੈ ਹੱਲੀ ਵੀ ਅਸੀਂ ਉਹਨੂੰ ਆਪਣਾ ਦੇਸ਼ ਕਹੀ ਜਾ ਰਹੇ ਹਾਂ ਜਦੋਂ ਸਾਡਾ ਦੇਸ਼ ਸਾਡੇ ਤਖਤ ਦੀ ਗੱਲ ਨਹੀਂ ਮੰਨਦਾ ਪਿਆ ਸੋ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ 84 ਨੇ ਸਾਡਾ ਰਿਸ਼ਤਾ ਇਸ ਸਟੇਟ ਦੇ ਨਾਲ ਇਨ੍ਹਾਂ ਸਰਕਾਰਾਂ ਦੇ ਨਾਲ ਇਨ੍ਹਾਂ ਪਾਰਟੀਆਂ ਦੇ ਨਾਲ ਮੁਖਤਾਰਾ ਦੇ ਨਾਲ ਤੋੜ ਦਿੱਤਾ ਸੀ ਜਿਹੜੀ ਇੱਕ ਵਨੈਸ ਦੀ ਭਾਵਨਾ ਸੀ ਆਪਣੇਪਣ ਦੀ ਭਾਵਨਾ ਸੀ ਉਹ ਖਤਮ ਹੋ ਗਈ ਸੀ 84 ਜਦੋਂ ਟੈਂਕ ਦਰਬਾਰ ਸਾਹਿਬ ਤੇ ਆ ਗਏ ਜਦੋਂ ਜਿਹੜੀ ਗਵਰਨਮੈਂਟ ਟੈਂਕ ਲੈ ਕੇ ਮੁਕੱਦਸ ਥਾਵਾਂ ਤੇ ਵੜ ਜੇ ਫੇਰ ਵੀ 40 ਸਾਲ ਤੱਕ ਸਾਡੇ ਕੁਝ ਸਿੱਖ ਉਹਨੂੰ ਆਪਣਾ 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 ਦੇਸ਼ ਆਪਣੀ ਆਪਣੀ ਹਕੂਮਤ ਆਪਣਾਪਣ ਦਿਖਾਈ ਜਾਂ ਤੇ ਫਿਰ ਮੈਂ ਸਮਝਦਾ ਕਿ ਉਹਨਾਂ ਤੋਂ ਵੱਡੇ ਮੂਰਖ ਹੋਰ ਕੋਈ ਨਹੀਂ ਹੋ ਸਕਤੇ ਬੰਦ ਕਾਲ ਦੀ ਜਿੱਕੇ ਸੀ ਦਲਫਸਾਨ ਨੂੰ ਕਿਤਾਬ ਸੁਣੋ ਅੱਜ 6 ਜੂਨ ਦੇ ਸਬੰਧ ਦੇ ਵਿੱਚ ਜਿਹੜਾ ਸਾਡਾ ਮਾਜੂਕ ਸੀਪੀ ਸਰ ਵੱਲੋਂ ਜੋ ਪ੍ਰਬੰਧ ਕੀਤੇ ਗਏ ਆ ਜੀ ਉਸ ਸਬੰਧੀ ਸਾਡੀ ਫੋਰਸ ਜਿਹੜੀ ਆ ਪ੍ਰੋਪਰ ਤਨਾਤ ਆ ਜੀ ਨਾਕਾਬੰਦੀਆਂ ਔਰ ਪੈਟਰੋਲਿੰਗਸ ਪਾ ਦੇ ਸੀਨੀਅਰ ਪ੍ਰੋਫੈਸਰ ਵੀ ਬਾਹਰ ਨੇ ਅਸੀਂ ਵੀ ਬਾਹਰ ਆ ਤੇ ਪੀਸਫੁਲੀ ਜਿਹੜਾ ਹੈ ਅੱਜ ਦਾ ਚੱਲ ਰਿਹਾ ਜੀ ਦੇਖੋ ਕਿ ਜੇ ਲੜਾਈ ਝਗੜੇ ਦੀ ਕੋਈ ਸਿੱਤੀ ਨਹੀਂ ਬਣੀ ਨਹੀਂ ਜੀ ਨਹੀਂ ਬਿਲਕੁਲ ਠੀਕ ਹੈ ਜੀ ਪੀਸਫੁਲੀ ਹੈ ਕਿਉਂਕਿ ਲੋਕਾਂ ਨੇ ਵੀ ਸਹਿਯੋਗ ਦਿੱਤਾ ਹੈ ਲੋਕਾਂ ਨੇ ਆਪਣੇ ਲੈਵਲ ਤੇ ਹੀ ਜਿਹੜਾ ਬਾਜ਼ਾਰ ਬੰਦ ਰੱਖਿਆ ਔਰ ਦਲ ਕਾਲਸਾ ਵਾਲੇ ਵੀ ਆਏ ਆ ਇਹ ਵੀ ਦੇਖ ਰਹੇ ਆ ਤੇ ਬਿਲਕੁਲ ਪੀਸਫੁਲੀ ਚੱਲ ਰਿਹਾ ਜੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ ਕਿ ਕੋਈ ਸਾਡੇ ਦੁਕਾਨਦਾਰਾਂ ਨੂੰ ਸਹਿਯੋਗ ਦਿੱਤਾ ਗਿਆ ਜੀ ਹਾਂਜੀ ਹਾਂਜੀ ਬਿਲਕੁਲ ਪੁੱਤ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਇੰਪਜਾਮ ਕੀਤਾ ਗਿਆ ਸਾਡੇ ਵੱਲੋਂ ਜੀ ਦੇਖੋ ਅਸੀਂ ਸਾਰੇ ਮੇਨ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਉਸ ਤੋਂ ਬਾਹਰ ਔਰ ਇਸ ਬਾਅਦ ਸਟਰੀਟ ਦੇ ਵਿੱਚ ਸਾਰਿਆਂ ਨੂੰ ਏਰੀਆ ਨੂੰ ਨਾਕਿਆਂ ਨਾਲ ਕਵਰ ਕੀਤਾ ਹੋਇਆ ਪੈਰਾਮਿਲਟਰੀ ਫੋਰਸ ਸਾਡੀ ਲੱਗੀ ਹੋਈ ਆ ਦੂਸਰੇ ਡਿਸਟ੍ਰਿਕਟ ਤੋਂ ਵੀ ਫੋਰਸ ਆਈ ਹੋਈ ਆ ਔਰ ਸਾਡੇ ਜ਼ਿਲ੍ਹੇ ਦੀ ਫੋਰਸ ਵੀ ਤਨਾਤ ਆ ਜੀ ਔਰ ਬਿਲਕੁਲ ਪੀਸਫੁਲੀ ਜਿਹੜਾ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ ਆਵਾਜ਼ੇ ਚੱਲ ਰਹੀ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਹਾਡੇ ਸਾਹਮਣੇ ਹੀ ਆ ਦੇਖਣ ਨੂੰ ਆਵਾਜ਼ ਆਈ ਬਿਲਕੁਲ ਚੱਲ ਰਹੀ ਆ ਔਰ ਕਿਸੇ ਕਿਸਮ ਦੀ ਕੋਈ ਰ